ਬੋਲੇ ਸੋ ਨਿਹਾਲ।
ਲੈ ਬਈ, ਇੱਕ ਹੋਰ ਬਹੁਤ ਵੱਡਾ ਸੌਦਾ ਹੋਇਆ, ਬਹੁਤ ਵੱਡੇ ਰੇਟ ਤੇ ਵਿਕ ਕੇ ਘੋੜਾ ਆਇਆ ਸੱਜਣੋ। ਕਿਹੜੀ ਜਗ੍ਹਾ ਆਇਆ, ਕਿਹੜੇ ਭਰਾਵਾਂ ਕੋਲੇ ਆਇਆ ਹੈ ਤੇ ਕਿਹੜੇ ਘੋੜੇ ਦਾ ਪੁੱਤ ਹੈ, ਇਹ ਵੀ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ। ਪਰ ਇਹੋ ਜਿਹਾ ਇੰਨਾ ਸਤਿਕਾਰ ਘੋੜੇ ਦਾ, ਇੰਨਾ ਮਾਣ ਘੋੜੇ ਦਾ ਮੈਂ ਪਹਿਲੀ ਵਾਰ ਹੁੰਦਾ ਵੇਖਿਆ ਹੈ ਆਪਣੇ 5-6 ਸਾਲਾਂ ਦੇ ਕੈਰੀਅਰ ਦੇ ਵਿੱਚ। ਬਹੁਤ ਜ਼ਿਆਦਾ ਯਾਰ ਸਤਿਕਾਰ ਕਰਦੇ ਆ ਭਰਾ। ਸਾਰੇ ਹੀ ਰਿਸ਼ਤੇਦਾਰ ਸੱਦੇ ਸੀ ਭਰਾਵਾਂ ਨੇ, ਸਾਰੇ ਯਾਰ ਦੋਸਤ, ਸਾਰਾ ਤਾਣਾ ਬਾਣਾ ਬਾਈ ਹੋਣਾਂ ਨੇ ਇਕੱਠਾ ਕਰਿਆ ਸੀ ਤੇ ਵੀਰ ਹੋਣਾਂ ਨੇ ਘੋੜੇ ਦਾ ਸਵਾਗਤ ਕੁਝ ਇਸ ਤਰ੍ਹਾਂ ਕੀਤਾ ਹੈ, ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਰਹੇ ਹੋ। ਬਾਕੀ ਵੀਡੀਓ ਬਹੁਤ ਹੀ ਵਧੀਆ ਬਣੀ ਹੈ। ਬਾਕੀ ਇਹ ਤਾਂ ਹਜੇ ਤੁਹਾਨੂੰ ਕਹਿ ਦਈਏ ਨਾ ਕਿ ਫਿਲਮ ਦਾ ਟ੍ਰੇਲਰ ਹੀ ਵਿਖਾ ਰਹੇ ਆ। ਪ੍ਰੋਫੈਸ਼ਨਲ ਵੀਡੀਓ ਜਿਹੜੀ ਹੈ, ਉਹ ਕੁਝ ਕੁ ਦਿਨਾਂ ਤੱਕ ਤੁਹਾਡੇ ਪੈਰਾਂ 'ਚ ਅਸੀਂ ਰੱਖ ਦੇਣੀ ਹੈ। ਤੁਸੀਂ ਮਾਣ ਸਤਿਕਾਰ ਬਹੁਤ ਦਿੰਦੇ ਹੋ, ਇਸ ਕਰਕੇ ਤੁਹਾਡਾ ਧੰਨਵਾਦ ਹੈ। ਸੋ ਘੋੜਾ ਵੀ ਤੁਹਾਨੂੰ ਵਿਖਾਉਣੇ ਆ। ਆ ਆ ਗਿਆ। ਲੈ ਵੀ ਮਾਡਲ, ਇਹਨੂੰ ਮੂੰਹ ਕਰ ਮਾੜਾ ਜਿਹਾ। ਕਿਉਂ ਘੋੜਾ ਵੇਖ ਕੇ ਹੱਥਾਂ 'ਚੋਂ ਭਾਂਡੇ ਡਿੱਗ ਪੈਂਦੇ ਆ ਸੱਜਣੋ। ਬਹੁਤ ਚੰਗਾ ਘੋੜਾ ਹੈ। ਆਹ ਛੋਟੇ ਹੁੰਦੇ ਦੀ ਫੋਟੋ ਹੈ ਇਹਦੀ ਮਾਂ ਦੇ ਨਾਲ। ਬਾਕੀ DNA okay ਕਰਾਤਾ ਭਰਾਵਾਂ ਨੇ। ਕਾਲੇ ਕਾਂਟੇ ਦਾ ਸੱਜਣੋ ਪੁੱਤ ਹੈ, DNA okay ਹੈ। ਮਾਂ ਇਹਦੀ ਹੈਗੀ ਹੈ ਬਾਲਣੀ ਮੱਠ ਲਾਈਨ ਦੀ ਆ, ਫੋਟੋ ਚੱਲ ਪਈ ਨਾਲ। ਤੇ 63 ਪਲੱਸ ਦੀ ਇਹ ਘੋੜੀ ਹੈ, ਉਹ ਘੋੜੀ ਦਾ ਇਹ ਪੁੱਤ ਹੈ ਮਾਂ ਵਾਲੇ ਪਾਸਿਓਂ। ਤੇ ਬਾਪ ਨੂੰ ਤਾਂ ਤੁਸੀਂ ਭਾਈ ਕੱਲਾ ਕੱਲਾ ਭਰਾ ਜਾਣਦੇ ਹੋ ਵੀ ਉਹਨੇ ਕੀ ਕਮਾਲਾਂ ਕੀਤੀਆਂ। ਬਾਕੀ ਘੋੜੇ ਦਾ ਰੰਗ ਰੂਪ, ਇਹਦੀ ਚਮਕ, ਇਹਦਾ ਜੁੱਸਾ, ਇਹਦੀ ਖੂਬਸੂਰਤੀ ਭਾਫਾਂ ਕੱਢਦੀ ਹੈ ਜਦੋਂ ਕੋਈ ਵੀ ਭਰਾ ਇਹਨੂੰ ਦੇਖਦਾ ਹੈ। ਤੇ ਘੋੜਾ ਆਪਣੇ ਆਪ ਦੇ ਵਿੱਚ ਇੱਕ ਹੋਰ ਚੀਜ਼ ਹੈ ਵੀ ਆਹ ਬੱਚੇ ਦੇਖੋ ਕਿੰਨੇ ਸੋਹਣੇ ਆਏ ਆ ਘੋੜੇ ਦੇ। ਘੋੜੇ ਨੇ ਆਪਣਾ ਆਪ ਸਾਬਤ ਕਰਤਾ। ਕਹਿੰਦੇ ਵੀ ਪੰਜ ਬੱਚੇ ਆਏ ਆ ਤੇ ਸਾਰਿਆਂ ਦੇ ਹੀ ਪਟੇ ਲਾ ਰਿਹਾ ਤੇ ਪੰਜਾਂ ਚੋਂ ਪੰਜਾਂ ਬੱਚਿਆਂ ਦੇ ਪਟੇ ਐ ਤੇ ਚਾਰ ਵਛੇਰੀਆਂ ਤੇ ਸਿਰਫ ਇੱਕ ਵਛੇਰਾ ਹੁਣ ਤਾਈਂ ਆਇਆ ਹੈ। ਹੁਣ ਤੁਹਾਨੂੰ ਮੈਂ ਦੱਸਦਾ ਹਾਂ ਕਿ ਇਹ ਪਹੁੰਚਿਆ ਕਿੱਥੇ ਹੈ। ਆਪਣੇ ਬਹੁਤ ਹੀ ਚੰਗੇ ਭਰਾ ਆ। ਖੜਨੀ ਖੁੜਨੀ ਤੇ ਫੀਚਰ ਤੁਸੀਂ ਚੈੱਕ ਕਰੀ ਚੱਲਿਓ, ਬਾਕੀ ਡਿਟੇਲ ਤੁਹਾਨੂੰ ਮੈਂ ਦੱਸੀ ਜਾਂਦਾ ਹਾਂ। ਯਾਰ ਘੋੜਾ ਸੁੰਨੇ ਮੱਥੇ ਵਾਲੀਆਂ ਘੋੜੀਆਂ ਦੇ ਵੀ ਬੱਚਿਆਂ ਦੇ ਮੱਥੇ ਪਟੇ ਲਾ ਗਿਆ। ਆ ਆਪਣੇ ਭਰਾ ਆ ਗਏ ਅਗਲੇ ਪਾਸੇ, ਬਾਈ ਰਜਿੰਦਰ ਸਿੰਘ ਹੋਣੀ। ਬਾਈ ਰਜਿੰਦਰ ਸਿੰਘ ਹੋਣਾਂ ਨੂੰ ਬਾਦਸ਼ਾਹ ਬਾਈ ਵੀ ਕਹਿੰਦੇ ਆ। ਭਲਵਾਨ ਬਾਦਸ਼ਾਹ ਸਟੱਡ ਫਾਰਮ ਵੇਰਕਾ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਮਾਝੇ ਦੀ ਧਰਤੀ ਤੇ ਇਹ ਘੋੜਾ ਪਹੁੰਚ ਗਿਆ ਸੱਜਣੋ। ਵੈਸੇ ਪਿਛਲਾ ਪਿੰਡ ਵੀਰ ਹੋਣਾਂ ਦਾ ਕਲਸੀਆਂ ਹੈ। ਕਲਸੀ ਪਿੰਡ ਬਾਰਡਰ ਦੇ ਬਿਲਕੁਲ ਉੱਤੇ ਪੈ ਜਾਂਦਾ ਹੈ। ਬਾਰਡਰ ਵਾਲੇ ਭਾਊਆਂ ਨਾਲ ਤੁਹਾਨੂੰ ਮਿਲਾਉਣਾ ਹੈ ਤੇ ਵੇਖੋ ਸਤਿਕਾਰ ਕਿੰਨਾ ਹੈ ਘੋੜੇ ਦਾ। ਜਦੋਂ ਵੀ ਆਏ, ਬਾਈਆਂ ਹੋਣਾਂ ਦੀ ਐਂਟਰੀ ਹੋਈ, ਆਣ ਕੇ ਸਿੱਧੇ ਘੋੜਿਆਂ ਦੇ ਚਰਨਾਂ ਨੂੰ ਹੱਥ ਲਾਏ ਆ। ਇੰਨਾ ਸਤਿਕਾਰ ਹੋਣਾ ਚਾਹੀਦਾ, ਫਿਰ ਜਾ ਕੇ ਕੁਝ ਦਿੰਦੇ ਆ। ਬਾਕੀ ਭਰਾਵਾਂ ਨੂੰ ਬਹੁਤ ਉਡੀਕ ਸੀ ਜਿਹੜੇ ਸਾਨੂੰ ਉੱਥੇ ਉਡੀਕਦੇ ਸੀ। ਅਸੀਂ ਬਾਈ ਹੋਣਾਂ ਦੇ ਨਾਲ ਹੀ ਘੋੜਾ ਲੈ ਕੇ ਤੇ ਵੀਰ ਹੋਣਾਂ ਦੇ ਪਿੰਡ ਕਲਸੀਆਂ ਪਹੁੰਚ ਗਏ ਸੀ। ਤੇ ਬਾਕੀ ਇੱਥੋਂ ਹੁਣ ਘੋੜਾ, ਕਿਉਂਕਿ ਆਹ ਵੀਡੀਓ 2-3 ਦਿਨ ਬਾਅਦਾਂ ਪੈ ਰਹੀ ਹੈ ਤੇ ਬਾਈ ਹੋਣੀ ਇੱਕ ਅੱਧੇ ਦਿਨ ਦਾ ਘੋੜਾ ਉੱਥੇ ਲੈ ਗਏ, ਜਿਹੜਾ ਤੁਹਾਨੂੰ ਮੈਂ ਲੋਕੇਸ਼ਨ ਦੱਸੀ ਹੈ ਵੇਰਕਾ ਸ਼੍ਰੀ ਅੰਮ੍ਰਿਤਸਰ ਸਾਹਿਬ, ਇਹ ਪਿੰਡ ਕਲਸੀਆਂ ਹੈ ਜਿੱਥੇ ਅਸੀਂ ਪਹੁੰਚੇ ਸੀ, ਜਿੱਥੇ ਘੋੜਾ ਪਹਿਲੇ ਦਿਨ ਘੋੜੇ ਨੇ ਪੈਰ ਰੱਖਿਆ। ਬਾਈ ਹੋਣੀ ਆਪਦਾ ਜਿਹੜਾ ਪਿਛੋਕੜ ਹੈ। ਬਾਈ ਹੁਣੀ ਆਂਦੇ ਵੀ ਮੇਰਾ ਜਿਹੜਾ ਪਿਛਲਾ ਪਿੰਡ ਹੈ, ਜਿੱਥੇ ਮੇਰਾ ਜਨਮ ਹੋਇਆ, ਇੱਕ ਵਾਰੀ ਮੈਂ ਉੱਥੇ ਪੈਰ ਪਾਉਣਾ ਹੈ। ਸੋ ਉੱਥੇ ਸਾਰਾ ਇਕੱਠ ਕੀਤਾ ਸੀ ਭਰਾਵਾਂ ਨੇ। ਆਹ ਦੇਖੋ ਵੀ ਉਤਰ ਆਇਆ ਘੋੜਾ ਤੇ ਭਰਾ ਜਿਹੜੇ ਆਏ ਸੀ ਨਾ, ਉਹ ਵੀ ਉਡੀਕਦੇ ਸੀਗੇ ਵੀ ਕਿਹੜੀ ਚੀਜ਼ ਟਰਾਲੇ ਚੋਂ ਨਿਕਲਦੀ ਹੈ, ਕਿਹੜੀ ਚੀਜ਼ ਐਂਬੂਲੈਂਸ ਜਿਹੜੀ ਆਪਣੀ ਛੱਡਣ ਆਈ ਸੀ, ਉਹ ਕੀ ਚੀਜ਼ ਨਿਕਲਦੀ ਹੈ। ਤੇ ਘੋੜਾ ਵੇਖ ਕੇ ਸੱਚੀ ਸਾਰਿਆਂ ਦੇ ਦਿਲ ਦਾ ਜਿਹੜਾ ਚਾਅ ਸੀ, ਅਸੀਂ ਵੀਡੀਓ ਬਣਾਉਂਦੇ ਬਣਾਉਂਦੇ ਦੇਖਦੇ ਸੀ ਕਿ ਅੱਖਾਂ ਦਾ ਜਿਹੜਾ ਨੂਰ ਹੈ ਘੋੜਾ ਦੇਖ ਕੇ ਉਹ ਬਦਲ ਗਿਆ, ਉਹ ਦੁੱਗਣਾ ਚੌਗਣਾ ਹੋ ਗਿਆ ਤੇ ਭਰਾਵਾਂ ਨੇ ਬੜੀ ਸਪੋਰਟ ਕੀਤੀ। ਸੋ ਮਾਝੇ ਦੀ ਧਰਤੀ ਤੇ ਬਹੁਤ ਚੰਗੇ ਚੰਗੇ ਘੋੜੇ ਆ ਰਹੇ ਆ ਸੱਜਣੋ। ਇਹ ਗੱਲ ਬਾਈ ਜਿਹੜੇ ਸਾਡੇ ਭਰਾ ਨੇ ਵੱਡੇ ਬਾਈ ਰਜਿੰਦਰ ਸਿੰਘ ਹੋਣੀ ਵਧਾਈ ਦੇ ਪਾਤਰ ਵੀ ਨੇ ਵੀ ਇੰਨਾ ਇਨਵੈਸਟਮੈਂਟ ਕਰਕੇ ਮਾਝੇ ਦੇ ਵਿੱਚ ਵੀ ਇਹ ਬਰੀਡ ਆਉਣੀ ਸ਼ੁਰੂ ਹੋ ਗਈ ਹੈ। ਪਹਿਲਾਂ ਵੀ ਘੋੜੇ ਬਹੁਤ ਚੰਗੇ ਆ, ਸੋ ਪਰ ਅੱਗੇ ਵਧ ਰਹੇ ਆ ਮਾਝੇ ਵਾਲੇ ਵੀ ਭਰਾ ਇਹ ਘੋੜਿਆਂ ਦੇ ਕੰਮ 'ਚ। ਸੋ ਆਹ ਜਿਹੜੇ ਭਰਾ, ਇਹਨਾਂ ਦਾ ਵੀ ਸਾਥ ਵੱਡਾ ਹੈ ਭਰਾ ਨੂੰ। ਸੋ ਸਾਰੇ ਸੱਜਣ ਬੇਲੀ ਆਏ ਸੀ, ਸਾਰਿਆਂ ਨੇ ਬੜਾ ਹੀ ਮਾਣ ਕੀਤਾ। ਬਾਕੀ ਇਹਦੀ ਫੀਸ ਦੇ ਬਾਰੇ ਵੀ ਗੱਲਬਾਤ ਆਪਾਂ ਕਰਾਂਗੇ। ਸੋ ਉਹ ਬਾਈ ਆਂਦੇ ਵੀ ਜਦੋਂ ਪ੍ਰੋਫੈਸ਼ਨਲ ਵੀਡੀਓ ਹੋਊਗੀ, ਉਦੋਂ ਆਪਾਂ ਜਿਹੜਾ ਫੀਸ ਦਾ ਚਾਨਣਾ ਭਰਾਵਾਂ ਨੂੰ ਪਾਉਣਾ ਹੈ। ਤੇ ਆਹ ਭਰਾਵਾਂ ਨੇ ਬਹੁਤ ਯਾਰ ਘੋੜੇ ਆਉਂਦੇ ਪੈਰ ਜਦੋਂ ਚਰਨ ਇਹਨਾਂ ਦੇ ਘਰ ਵਿੱਚ ਪਾਇਆ ਤੇ ਸੱਚੀ ਰੂਹ ਹੀ ਹੋਰ ਹੋ ਗਈਆਂ, ਗੱਲਾਂ ਬਾਤਾਂ ਹੀ ਹੋਰ ਹੋ ਗਈਆਂ। ਭਰਾਵਾਂ ਨੇ ਬਹੁਤ ਸਤਿਕਾਰ ਦਿੱਤਾ ਸਾਰਿਆਂ ਨੂੰ ਹੀ, A to Z ਘੋੜੇ ਨੂੰ ਵੀ ਬਹੁਤ ਸਤਿਕਾਰ ਦਿੰਦੇ ਆ। ਬਾਕੀ ਇਹਨਾਂ ਨਗੀਨਿਆਂ ਦਾ ਤੇ ਤੁਹਾਨੂੰ ਦੱਸਿਆ ਮਾਣ ਕਰਦੇ ਹੀ ਹੈ, ਜਿਹੜਾ ਵੀ ਕੋਈ ਆਉਂਦਾ ਜਾਂਦਾ ਹੈ ਉਹ ਵੀ ਭਰਾ ਹੱਥਾਂ ਤੇ ਚੱਕ ਲੈਂਦੇ ਆ। ਸੋ ਭਰਾਵਾਂ ਦੀ ਸਪੋਰਟ ਜ਼ਰੂਰ ਕਰਿਓ। ਪਹਿਲਾ ਸਾਹਨ ਘੋੜਾ ਵੀਰ ਹੋਣਾਂ ਨੇ ਰੱਖਿਆ ਹੈ ਭਾਈ। ਬਾਕੀ ਜਿਹੜੀ ਪੂਰੀ ਇੰਟਰਵਿਊ ਹੈ ਉਹ ਬਾਈ ਰਜਿੰਦਰ ਸਿੰਘ ਦੇ ਨਾਲ ਤੇ ਵੀਰ ਸਾਬਾ ਭਲਵਾਨ, ਜਿਹੜਾ ਤੁਸੀਂ ਆ ਫੌਜੀਆਂ ਵਾਲੀ ਟੀ-ਸ਼ਰਟ ਦੇ ਵਿੱਚ ਵੀਰ ਵੇਖ ਰਹੇ ਹੋ, ਉੱਤੋਂ ਦੀ ਜੈਕਟ ਪਾਈ ਭਰਾ ਨੇ ਫੌਜੀਆਂ ਵਾਲੀ, ਤੇ ਉਹ ਭਾਈ ਸਾਡਾ ਵੀਰ ਸਾਬਾ ਭਲਵਾਨ ਤੇ ਲਾਲ ਪੱਗ ਦੇ ਵਿੱਚ ਵੀਰ ਰਜਿੰਦਰ ਸਿੰਘ ਹੋਣੀ ਹੈ। ਸੋ ਸਾਡਾ ਇੱਕ ਭਰਾ ਹੈ ਹਰਪ੍ਰੀਤ, ਉਹ ਬਾਹਰ ਬੈਠਾ ਇਸ ਟਾਈਮ ਤੇ। ਸੋ ਜਦੋਂ ਅਸੀਂ ਗਏ ਆ ਤੇ ਭਾਈ ਆ ਸ਼ਰਦਾਈਆਂ ਦੇ ਰਗੜੇ ਲੁਗੜੇ ਪੂਰੇ ਲੱਗ ਰਹੇ ਸੀ, ਭਰਾ ਪੂਰੀ ਉਡੀਕ ਦੇ ਵਿੱਚ ਬੈਠੇ ਸੀ ਉਸ ਟਾਈਮ ਤੇ। ਸੋ ਭਰਾਵਾਂ ਨੇ ਬੜਾ ਹੀ ਮਾਣ ਕੀਤਾ ਯਾਰ। ਬਾਕੀ ਵਿਆਹ ਵਾਲਾ ਕੰਮ ਮੈਨੂੰ ਤਾਂ ਲੱਗਿਆ ਤੇ ਕੋਈ ਵੀ ਜੀ ਜਿਹੜਾ ਹੈ ਉਹ ਨਾਰਾਜ਼ ਹੋ ਕੇ ਨਾ ਜਾਵੇ, ਇਹ ਗੱਲ ਦਾ ਖਾਸ ਭਰਾਵਾਂ ਨੇ ਧਿਆਨ ਰੱਖਿਆ, ਕੱਲੀ ਕੱਲੀ ਚੀਜ਼ ਮੁਹੱਈਆ ਕਰਾਈ। ਤੇ ਆਹ ਭਰਾਵਾਂ ਦੇ ਪੁੱਤ ਭਤੀਜੇ ਨੇ, ਨਾਲ ਵੀਰ ਹੋਣਾਂ ਦੇ ਯਾਰ ਬੇਲੀ ਨੇ, ਨਾਲ ਭਰਾ ਰਜਿੰਦਰ ਸਿੰਘ ਦੇ ਰਿਸ਼ਤੇਦਾਰ ਨੇ ਬਾਈ, ਸਾਰੇ ਹੀ ਭਰਾ ਉੱਥੇ ਇਨਵਾਈਟ ਸੀਗੇ ਤੇ ਵੀਰਾਂ ਨੇ ਬਹੁਤ ਵੱਡੇ ਪੱਧਰ ਤੇ ਘੋੜੇ ਦਾ ਸਵਾਗਤ ਕੀਤਾ ਹੈ। ਸੋ ਆਪਣਾ ਵੀ ਫਰਜ਼ ਬਣਦਾ ਹੈ ਕਿ ਆਪਾਂ ਵੀ ਪਹਿਲ ਦੇ ਆਧਾਰ ਤੇ ਯਾਰ ਭਰਾ ਦੀ ਸਪੋਰਟ ਕਰੀਏ। ਇੰਨਾ ਚੰਗਾ ਘੋੜਾ ਵੀਰ ਮਾਝੇ ਦੀ ਧਰਤੀ 'ਚ ਲੈ ਕੇ ਆਏ ਹੈ। ਤੇ ਫੇਰ ਤੋਂ ਲੋਕੇਸ਼ਨ ਤੁਹਾਨੂੰ ਦੱਸਦਾ, ਇਹ ਘੋੜਾ ਪਹੁੰਚ ਗਿਆ ਹੈ ਭਲਵਾਨ ਬਾਦਸ਼ਾਹ ਸਟੱਡ ਫਾਰਮ ਦੇ ਵਿੱਚ। ਵੀਰ ਹੋਣਾਂ ਨੂੰ ਨਾਲੇ ਆ ਪੁਰਾਣੇ ਟਰੈਕਟਰ ਤੇ ਜੀਪਾਂ ਜੂਪਾਂ ਦਾ ਵੀ ਬੜਾ ਸੱਜਣੋ ਸ਼ੌਂਕ ਹੈ। ਸੋ ਪਹੁੰਚਿਆ ਜੀ ਭਲਵਾਨ ਬਾਦਸ਼ਾਹ ਸਟੱਡ ਫਾਰਮ ਤੇ ਵੇਰਕਾ ਦੇ ਵਿੱਚ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਸੋ ਭਰਾਵਾਂ ਦਾ ਮਾਣ ਰੱਖਿਓ ਤੇ ਕਿੰਨੀ ਫੀਸ ਰੱਖਣੀ ਹੈ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਾਂਗੇ। ਇਹ ਵੀਡੀਓ ਕਿਵੇਂ ਲੱਗੀ? ਚੰਗੀ ਲੱਗੀ ਹੈ ਤੇ ਕਮੈਂਟਾਂ ਦੇ ਵਿੱਚ ਵੀ ਭਰਾ ਦਾ ਹੌਸਲਾ ਵਧਾ ਦਿਓ। ਨੰਬਰ ਮੈਂ ਦਿੱਤੇ ਹੈ, ਫੋਨ ਕਰਕੇ ਵੀ ਵਧਾਈਆਂ ਦੇ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਭਰਾਵਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਮਲਕੀਤ ਸਿੰਘ ਪ੍ਰਧਾਨ ਸਾਹਿਬ, ਤਜਿੰਦਰਪਾਲ ਸਿੰਘ ਉੱਬੀ, ਵਿਸ਼ਾਲ ਕੁਮਾਰ, ਤਰਲੋਚਨ ਸਿੰਘ, ਮਨਜੀਤ ਸਿੰਘ, ਹਰਪ ਔਲਖ, ਗੁਰਵਿੰਦਰ ਬਰਾੜ, ਵਰਿੰਦਰ ਸਿੰਘ ਸੰਧੂ, ਕਾਕੂ ਬਰਾੜ, ਹਰਪਾਲ ਸਿੰਘ ਖਾਲਸਾ, ਜਤਿੰਦਰ ਸਿੰਘ, ਮਨਦੀਪ ਬਰਾੜ, ਸਰਪੰਚ ਗੁਰਪ੍ਰੀਤ ਬਲਟੋਆ, ਸੰਦੀਪ ਰੰਧਾਵਾ। ਬਾਕੀ ਇੱਕ ਗੱਲ ਹੋਰ ਹੈ ਸੱਜਣੋ ਕਿ ਇਹ ਘੋੜੇ ਦਾ ਜਨਮ ਹੋਇਆ ਹੈ ਵੀਰ ਆਜ਼ਾਦ ਗਰੇਵਾਲ ਦੇ ਘਰ 'ਚ ਤੇ ਘੋੜਾ ਚਲ ਗਿਆ ਸੀ ਰਾਜਸਥਾਨ, ਰਾਜਸਥਾਨ ਤੋਂ ਪੰਜਾਬ ਆ ਗਿਆ ਤੇ ਪੰਜਾਬ ਤੋਂ ਹੁਣ ਬਾਈ ਰਜਿੰਦਰ ਹੋਣਾਂ ਦੇ ਭਲਵਾਨ ਬਾਦਸ਼ਾਹ ਸਟੱਡ ਫਾਰਮ ਤੇ ਵੇਰਕਾ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਿਆ। ਬਹੁਤ ਹੀ ਜਲਦ ਪ੍ਰੋਫੈਸ਼ਨਲ ਵੀਡੀਓ ਲੈ ਕੇ ਆਉਨੇ ਆ, ਉਹਦੇ 'ਚ ਧੱਕ ਪਾਉਨੇ ਆ ਤੇ ਓਨੇ ਟਾਈਮ ਲਈ ਦਿਓ ਸੁਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਸ਼ੇਅਰ ਜ਼ਰੂਰ ਮਾਰ ਦਿਓ। ਧੰਨਵਾਦ।
ਵਧਾਈਆਂ ਹੋਣ ਜੀ ਬਹੁਤੀਆਂ ਬਹੁਤੀਆਂ। ਅਸੀਂ ਨਾ ਘੋੜੇ ਦਾ ਸਵਾਗਤ ਕਰਨਾ ਵਾ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਬੱਲੇ ਬੱਲੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇੱਕ ਚਲਾ ਲਓ, ਮੌਕੇ ਤੇ ਡਰੇ। ਇੱਕ ਚਲਾ ਲਓ, ਚਲਾ ਲਓ।